ਹਕੂਮਤ ਨੂੰ ਦੋਸ਼ ਤੋਂ ਬਰੀ ਨਹੀਂ ਕਰ ਸਕਦੇ। ਸਭ ਤੋਂ ਵੱਡਾ ਦੋਸ਼ ਹਕੂਮਤ ਦਾ ਹੈ, ਜੋ ਜਹਾਦੀ ਬਣ ਕੇ ਹੈਦਰੀ ਝੰਡੇ ਚੁੱਕੀ ਫਿਰਦੇ ਨੇ ਸਿੱਖਾਂ ਦੀ ਹੋਂਦ ਨੂੰ ਖਤਮ ਕਰਨ ਵਾਸਤੇ, ਜਿਨ੍ਹਾਂ ਇਹ ਠਾਣ ਲਈ ਹੈ ਕਿ ਗੁਰੂ ਨਾਨਕ ਨਾਮ ਲੇਵਾ ਸਿੱਖ ਅਸੀਂ ਰਹਿਣ ਹੀ ਨਹੀਂ ਦੇਣਾ, ਅਸੀਂ ਖਾਲਸਾ ਨੂੰ ਖਤਮ ਕਰਨਾ ਹੈ। ਉਹਨਾਂ ਨੇ ਭਾਈ ਮਨੀ ਸਿੰਘ ਬਾਬਤ ਕਹਿੰਦੇ ਆਖਦੇ ਨੇ ਕਿ ਵਿਸਾਖੀ ਦੇ ਮੇਲਾ ਭਰਨਾ ਸੀ, ਇੱਕ ਵਿਸਾਖੀ ਤੇ ਇੱਕ ਦੀਵਾਲੀ, ਇਹ ਦੋ ਵਕਤ ਸੀ ਜਦੋਂ ਖਾਲਸਾ ਬਹੁਤ ਵੱਡੀ ਗਿਣਤੀ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਉੱਤੇ ਇਕੱਠਾ ਹੁੰਦਾ, ਸਰਬੱਤ ਖਾਲਸਾ ਸੱਦਿਆ ਜਾਂਦਾ ਤੇ ਸਿੰਘਾਂ ਨਾਲ ਸਲਾਹ ਮਸ਼ਵਰਾ ਕੀਤਾ ਗਿਆ ਭਾਈ ਮਨੀ ਸਿੰਘ ਵੱਲੋਂ ਕਿ ਆਪਾਂ ਵੱਡਾ ਇਕੱਠ ਕਰੀਏ। ਤੇ ਭਾਈ ਮਨੀ ਸਿੰਘ ਜੀ ਨੇ ਜਾ ਕੇ ਜ਼ਕਰੀਆ ਖਾਂ ਦੇ ਪਾਸ ਉਹਨਾਂ ਦੇ ਜਿਹੜੇ ਉਸ ਸਮੇਂ ਅਕਾਊਂਟੈਂਟ ਸਨ ਕਹਿ ਲਓ, ਲੇਖਾਕਾਰ ਭਾਈ ਸੁਬੇਗ ਸਿੰਘ, ਉਹਨਾਂ ਨੂੰ ਜਾ ਬੇਨਤੀ ਕੀਤੀ ਵੀ ਤੁਸੀਂ ਜ਼ਕਰੀਆ ਖਾਂ ਦੇ ਨਾਲ ਗੱਲ ਕਰੋ, ਅਸੀਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਉੱਤੇ ਸਰਬੱਤ ਖਾਲਸਾ ਸੱਦਣਾ ਹੈ, ਇਸ ਕਰਕੇ ਵਿਸਾਖੀ ਦਾ ਤਿਉਹਾਰ ਮਨਾਉਣਾ ਹੈ ਤੇ ਸਾਨੂੰ ਇਹ ਮਨਾਉਣ ਦਾ ਮੌਕਾ ਦਿੱਤਾ ਜਾਵੇ, ਕਿਸੇ ਕਿਸਮ ਦੀ ਸਰਕਾਰੀ ਦਖਲ ਅੰਦਾਜ਼ੀ ਨਾ ਹੋਵੇ, ਕਿਸੇ ਸਿੱਖ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਤਾਂ ਆਖਿਆ ਦਸ ਹਜ਼ਾਰ ਰੁਪਇਆ ਹਕੂਮਤ ਨੇ ਲੈਣਾ ਤੈਅ ਕੀਤਾ ਤੁਰਕਾਂ ਨੇ ਜ਼ਕਰੀਆ ਖਾਂ ਵੱਲੋਂ। ਜਦੋਂ ਦਸ ਹਜ਼ਾਰ ਰੁਪਏ ਵਿੱਚ ਸਾਰੀ ਗੱਲ ਹੋ ਗਈ ਨਾ, ਕਹਿੰਦੇ ਭਾਈ ਮਨੀ ਸਿੰਘ ਨੇ ਪੰਥ ਦੇ ਨਾਮ ਦੇ ਉੱਤੇ, ਜਥੇਦਾਰਾਂ ਦੇ ਨਾਮ ਦੇ ਉੱਤੇ ਚਿੱਠੀਆਂ ਲਿਖੀਆਂ ਨੇ, ਜਿੱਥੋਂ ਤੱਕ ਸਿੱਖ ਸੰਗਤਾਂ ਵਸਦੀਆਂ ਨੇ ਸਭ ਪਾਸ ਚਿੱਠੀਆਂ ਪਹੁੰਚੀਆਂ ਨੇ। ਬਹੁਤ ਵੱਡੀ ਗਿਣਤੀ ਦੇ ਵਿੱਚ ਕਹਿੰਦੇ ਖਾਲਸਾ ਜਿਹੜਾ ਏ ਉਹ ਤੁਰ ਪਿਆ, ਉਹਨੇ ਚਾਲੇ ਪਾ ਦਿੱਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ। ਉਸੇ ਸਮੇਂ ਰਾਮ ਤੀਰਥ ਦੇ ਸਥਾਨ ਦੇ ਉੱਤੇ ਲਖਪਤ ਰਾਏ, ਜਿਸ ਦਾ ਭਰਾ ਸੀ ਜਸਪਤ ਰਾਏ, ਮੈਂ ਥੋੜਾ ਬਿਆਨ ਕਰ ਦੇਵਾਂ, ਇਹ ਗੁਰੂ ਘਰ ਦੇ ਬਹੁਤ ਵੱਡੇ ਵਿਰੋਧੀ ਸਨ ਲਖਪਤ ਰਾਏ ਤੇ ਜਸਪਤ ਰਾਏ। ਜਸਪਤ ਰਾਏ ਉਹ ਸੀ, ਕਹਿੰਦੇ ਇੱਕ ਵਾਰ ਸਿੰਘ ਕਾਹਨੂੰਵਾਲ ਦੇ ਛੰਭ ਵਿੱਚ ਜਦੋਂ ਲੁਕੇ ਹੋਏ ਸਨ ਜੰਗਲਾਂ ਦੇ ਵਿੱਚ, ਤਦੋਂ ਸਿੰਘ ਕੁਝ ਸਮੇਂ ਲਈ ਜੰਗਲਾਂ ਤੋਂ ਬਾਹਰ ਆਏ ਤੇ ਖੁੱਲੇ ਮੈਦਾਨ ਵਿੱਚ ਇਹਨਾਂ ਭੱਠੀਆਂ ਚਾੜ੍ਹ ਲਈਆਂ ਤੇ ਭੋਜਨ ਪਕਾਉਣਾ ਸ਼ੁਰੂ ਕੀਤਾ। ਜਸਪਤ ਰਾਏ ਆਪਣੇ ਸਿਪਾਹੀਆਂ ਨੂੰ ਭੇਜਦਾ ਹੈ ਕਿ ਇਸੇ ਸਮੇਂ ਤੁਰੰਤ ਹੀ ਇਲਾਕਾ ਖਾਲੀ ਕਰ ਦਿਓ, ਇਹ ਸਾਡਾ ਹੈ।
ਖਾਲਸਿਆਂ ਨਿਮਰਤਾ ਨਾਲ ਬੇਨਤੀ ਕੀਤੀ ਕਿ ਹਜ਼ੂਰ ਪ੍ਰਸ਼ਾਦਾ ਬਣ ਜਾਣ ਦਿਓ, ਸਿੰਘ ਭੁੱਖੇ ਨੇ, ਪ੍ਰਸ਼ਾਦਾ ਛਕਣ ਤੋਂ ਬਾਅਦ ਚਲੇ ਜਾਵਣਗੇ। ਇਹਨਾਂ ਆਖਿਆ ਵੀ ਤੁਸੀਂ ਐਵੇਂ ਹੀ ਪੱਤਰੇ ਬਾਅਦ ਜਾਓ। ਖਾਲਸਿਆਂ ਫਿਰ ਨਿਮਰਤਾ ਨਾਲ ਬੇਨਤੀ ਕੀਤੀ। ਕਹਿੰਦੇ ਉਹ ਆਉਣ ਵਾਲੇ ਸਿਪਾਹੀ ਟਲ ਕੇ ਚਲੇ ਗਏ। ਮਗਰੋਂ ਜਸਪਤ ਰਾਏ ਬਹੁਤ ਵੱਡੀ ਫੌਜ ਲੈ ਕੇ ਹਾਥੀ ਉੱਤੇ ਚੜ੍ਹ ਕੇ ਆਇਆ। ਆ ਕੇ ਸਿੰਘਾਂ ਨੂੰ ਘੇਰ ਕੇ ਹਮਲਾ ਕੀਤਾ ਇਸਨੇ। ਤੇ ਸਿੰਘਾਂ ਜਦੋਂ ਦੋ ਦੋ ਹੱਥ ਕੀਤੇ ਨਾ, ਇਸੇ ਝੜਪ ਦੌਰਾਨ ਭਾਈ ਹਾਠੂ ਸਿੰਘ ਉਸ ਹਾਥੀ ਉੱਤੇ ਜਾ ਚੜਿਆ ਜਿਹਦੇ ਉੱਤੇ ਜਸਪਤ ਰਾਏ ਬੈਠਾ ਸੀ। ਜਦੋਂ ਨਿਹੱਥੇ ਸਿੱਖਾਂ ਦੇ ਉੱਤੇ, ਬੇਕਸੂਰੇ ਸਿੱਖਾਂ ਉੱਤੇ ਫੌਜ ਚੜ੍ਹ ਕੇ ਆਈ ਤਾਂ ਭਾਈ ਹਾਟੂ ਸਿੰਘ ਨੇ ਵਾਰ ਕੀਤਾ ਤੇ ਜਸਪਤ ਰਾਏ ਦਾ ਸਿਰ ਵੱਢ ਕੇ ਅਲੱਗ ਕਰ ਦਿੱਤਾ ਧੜ ਤੋਂ, ਤੇ ਜਸਪਤ ਰਾਏ ਮਾਰਿਆ ਗਿਆ। ਉਸ ਤੋਂ ਬਾਅਦ ਲਖਪਤ ਰਾਏ ਦਾ ਭਰਾ ਆਪਣੀ ਪੱਗ ਲਾਹ ਕੇ ਲਾਹੌਰ ਦਰਬਾਰ ਦੇ ਵਿੱਚ ਜ਼ਕਰੀਆ ਖਾਨ ਦੇ ਪੈਰਾਂ ਵਿੱਚ ਧਰ ਕੇ ਆਖਦਾ ਹੈ, ਜਦੋਂ ਤੱਕ ਮੈਂ ਸਿੱਖਾਂ ਦਾ ਖੁਰਾ ਖੋਜ ਨਹੀਂ ਮਿਟਾ ਲੈਂਦਾ, ਉਦੋਂ ਤੱਕ ਮੈਂ ਟਿਕ ਕੇ ਨਹੀਂ ਬਹਿਣਾ। ਇਹ ਏਡਾ ਵੱਡਾ ਦੋਖੀ ਸੀ, ਵਿਰੋਧੀ ਸੀ ਗੁਰੂ ਘਰ ਦਾ, ਸਿੱਖਾਂ ਦਾ। ਤੇ ਇਹਨੇ ਰਾਮ ਤੀਰਥ ਦੇ ਸਥਾਨ ਉੱਤੇ ਬਹੁਤ ਵੱਡੀ ਫੌਜ ਇਕੱਠੀ ਕਰ ਲਈ ਹੈ ਵੀ ਜਿਉਂ ਹੀ ਸਰਬੱਤ khalsa ਹੋਣਾ ਹੈ, ਖਾਲਸੇ ਦਾ ਇਕੱਠ ਹੋਣਾ ਹੈ, ਅਸੀਂ ਇੱਕਦਮ ਫੌਜਾਂ ਲੈ ਕੇ ਚੜ੍ਹ ਜਾਣਾ। ਭਾਈ ਮਨੀ ਸਿੰਘ ਨੂੰ ਇਸ ਨੀਅਤ ਦਾ ਪਤਾ ਲੱਗ ਗਿਆ, ਇਸ ਨੀਤੀ ਦਾ। ਉਸੇ ਸਮੇਂ ਭਾਈ ਮਨੀ ਸਿੰਘ ਨੇ ਖੱਤ ਲਿਖ ਕੇ ਤੇ ਖਾਲਸੇ ਨੂੰ ਆਉਣ ਬਾਰੇ ਸੁਚੇਤ ਕਰ ਦਿੱਤਾ ਕਿ ਤੁਰਕ ਫੌਜ ਤਾਕ ਦੇ ਵਿੱਚ ਹੈ, ਕਦੀ ਵੀ ਹਮਲਾ ਹੋ ਸਕਦਾ ਹੈ, ਇਸ ਕਰਕੇ ਸਿੱਖ ਸੰਗਤਾਂ ਬਹੁਤੀ ਵੱਡੀ ਗਿਣਤੀ ਵਿੱਚ ਨਾ ਪਹੁੰਚਣ। ਕੁਝ ਨੌਜਵਾਨ, ਕੁਝ ਬਜ਼ੁਰਗ ਪਹੁੰਚੇ ਸਨ ਤੇ ਐਡਾ ਵੱਡਾ ਇਕੱਠ ਨਾ ਹੋ ਪਾਇਆ, ਜਿਸ ਕਰਕੇ ਚੜ੍ਹਾਵਾ ਨਾ ਚੜ੍ਹਿਆ, ਚੜ੍ਹਤ ਨਾ ਪਹੁੰਚ ਸਕੀ। ਤੇ ਜ਼ਕਰੀਆ ਖਾਨ ਨੇ ਭਾਈ ਮਨੀ ਸਿੰਘ ਨੂੰ ਆਖਿਆ ਵੀ ਸਾਡਾ ਟੈਕਸ ਦਿਓ ਦਸ ਹਜ਼ਾਰ ਰੁਪਇਆ ਜੋ ਤੁਸੀਂ ਲੈਣਾ ਕੀਤਾ ਸੀ, ਤੁਸੀਂ ਦੇਣ ਵਾਸਤੇ ਆਖਿਆ ਸੀ। ਤਾਂ ਭਾਈ ਮਨੀ ਸਿੰਘ ਨੇ ਆਖਿਆ ਵੀ ਤੁਸੀਂ ਫੌਜ ਬਿਠਾਈ, ਤੁਸੀਂ ਨੀਤੀ ਧਾਰੀ ਵੀ ਸਿੱਖ ਇਕੱਠੇ ਹੋਣਗੇ, ਅਸੀਂ ਹਮਲਾ ਕਰਾਂਗੇ, ਸਭ ਨੂੰ ਖਤਮ ਕਰ ਦੇਵਾਂਗੇ, ਤੁਸੀਂ ਐਵੇਂ ਕਿਉਂ ਕੀਤਾ? ਤਾਂ ਜ਼ਕਰੀਆ ਖਾਨ ਨੇ ਕੁਝ ਨਾ ਸੁਣਿਆ ਤੇ ਭਾਈ ਮਨੀ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਸੋਲਾਂ ਸੌ ਚੌਂਤੀ ਈਸਵੀ ਦੇ ਵਿੱਚ ਭਾਈ ਮਨੀ ਸਿੰਘ ਜੀ ਨੂੰ ਲਾਹੌਰ ਲਿਜਾ ਕੇ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ ਗਿਆ ਤੇ ਇੰਨੀ ਭਿਆਨਕ ਤਸੀਹੇ ਦਿੱਤੇ ਗਏ ਤੇ ਇਹਨਾਂ ਦੀ ਸ਼ਹਾਦਤ ਹੁੰਦੀ ਹੈ ਲਾਹੌਰ ਦੀ ਧਰਤੀ। ਨੱਬੇ ਸਾਲ ਤਿੰਨ ਮਹੀਨੇ ਦੇ ਕਰੀਬ ਇਹਨਾਂ ਦੀ ਉਸ ਸਮੇਂ ਉਮਰ ਸੀ ਜਦੋਂ ਭਾਈ ਮਨੀ ਸਿੰਘ ਦੀ ਸ਼ਹਾਦਤ ਹੁੰਦੀ ਹੈ। ਸਿੱਖ ਕੌਮ ਦੇ ਸਭ ਤੋਂ ਵਡੇਰੀ ਉਮਰ ਦੇ ਪਹਿਲੇ ਸ਼ਹੀਦ ਭਾਈ ਮਨੀ ਸਿੰਘ ਹੋਏ ਨੇ, ਜਿਨ੍ਹਾਂ ਨੱਬੇ ਸਾਲਾਂ ਦੀ ਉਮਰ ਦੇ ਵਿੱਚ ਵੀ ਸ਼ਹਾਦਤ ਦਿੱਤੀ ਹੈ। ਤੇ ਉਦੋਂ ਤੋਂ ਇਹ ਬੋਲ ਜਿਹੜੇ ਖਾਲਸਾ ਅੱਜ ਵੀ ਚੇਤੇ ਕਰਦਾ ਹੈ। ਅੱਜ ਵੀ ਜਦੋਂ ਅਰਦਾਸ ਦੇ ਅਸੀਂ ਇਹਨਾਂ ਬੋਲਾਂ ਨੂੰ ਪੜ੍ਹਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚੜਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਅਸੀਂ ਜਦੋਂ ਇਹ ਬੋਲ ਪੜ੍ਹਦੇ ਹਾਂ, ਇੱਕ ਇੱਕ ਸ਼ਹੀਦ ਦੀ ਯਾਦ ਸਾਡੀ ਸੁਰਤ ਵਿੱਚ ਤਾਜ਼ੀ ਹੁੰਦੀ ਹੈ। ਤੇ ਬੰਦ ਬੰਦ ਕੱਟ ਕਰਕੇ ਭਾਈ ਮਨੀ ਸਿੰਘ ਦੀ ਜਿਹੜੀ ਸ਼ਹਾਦਤ ਉਹ ਹੁੰਦੀ ਹੈ।